ਗੱਡੀਆਂ ਨਾਲ ਬਾਬਾ ਜੀ ਇਸ ਤੋਂ हट ਕੇ ਇੱਕ ਸਵਾਲ ਹੈ ਕਿ ਹਾਲ ਹੀ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਹੁਣਾਬੇ ਝੰਡੇ ਦੇ ਨਾਲ ਵੀ ਛੇੜਛਾੜ ਕੀਤੀ ਗਈ ਹੈ ਕੋਈ ਉਸ ਚੀਜ਼ ਦੇ ਬਾਰੇ ਵੀ ਕਹਿਣਾ ਪਵੇ ਮੇਰੀ ਇੱਕ ਬੇਨਤੀ ਹੈ ਦੇਖੋ ਹਿਮਾਚਲ ਦੀ ਸਰਕਾਰ ਨੇ ਜਿਹੜੇ ਸਿੰਘਾਂ ਦੇ ਨਾਲ ਉੱਥੋਂ ਦੇ ਕੁਝ ਲੋਕਾਂ ਨੇ ਵਿਸਨੀਕਾਂ ਨੇ ਧੱਕੇਸ਼ਾਹੀ ਕੀਤੀ ਹੈ ਉਹਨਾਂ ਦੇ ਉੱਤੇ ਕਾਨੂੰਨੀ ਤੌਰ ਤੇ ਪਰਚਾ ਕਰਨ ਦੀ ਬਜਾਏ ਉਲਟਾ ਪੰਜਾਬ ਦੇ ਨੌਂ ਦਵਾਨਾਂ ਤੇ ਪਰਚੇ ਕੀਤੇ ਆ। ਇਸ ਤੋਂ ਵੱਡੀ ਧੱਕੇਸ਼ਾਹੀ ਕੀ ਹੋ ਸਕਦੀ ਹੈ ਜੀ? ਹਿਮਾਚਲ ਸਰਕਾਰ ਨੂੰ ਅਸੀਂ ਇੱਕੋ ਗੱਲ ਕਹਿਣੀ ਚਾਹੁੰਦੇ ਆ ਸਾਡੀ ਇਹ ਵਾਰਨਿੰਗ ਹੈ ਤੇ ਤੁਸੀਂ ਹਾਲਾਤ ਨਾ ਖਰਾਬ ਕਰੋ। ਅਸੀਂ ਕਦੇ ਵੀ ਇਹ ਗੱਲ ਨਹੀਂ ਮਨ ਵਿੱਚ ਰੱਖੀ ਕਿ ਹਿਮਾਚਲ ਸਾਡਾ ਪੰਜਾਬ ਦਾ ਹਿੱਸਾ ਨਹੀਂ। ਹਿਮਾਚਲ ਵੀ ਸਾਡਾ ਪੰਜਾਬ ਦਾ ਹਿੱਸਾ। ਅਸੀਂ ਸਾਰੀਆਂ ਜਿੰਨੀਆਂ ਸਟੇਟਾਂ ਲੱਗਦੀਆਂ ਹਰਿਆਣਾ, ਹਿਮਾਚਲ ਹੈ, ਰਾਜਸਥਾਨ ਹੈ ਸਾਰੇ ਪੰਜਾਬ ਦੇ ਨਾਲ ਜੁੜੇ ਹੋਏ ਆ। ਇਸ ਪੇਟਾ ਸਾਰੀਆਂ ਪੰਜਾਬ ਦੇ ਨਾਲ ਸੰਬੰਧ ਰੱਖਦੀਆਂ ਇਸ ਕਰਕੇ ਜਿੱਥੇ ਵੀ ਕੋਈ ਸਿੱਖ ਗੁਰਦੁਆਰਾ ਮੰਦੀ ਯਾਤਰਾ ਕਰਨ ਜਾਂ ਪਹਾੜਾਂ ਦੇ ਵਿੱਚ ਕਈ ਵੀ ਲਈ ਕੋਈ ਸ਼ੈਰ ਕਰਨ ਵੀ ਜਾਂਦੇ ਆ ਉਹਨਾਂ ਨੂੰ ਬਿਨਾਂ ਰੋਕ ਟੋਕ ਜਾਣ ਦੀ ਆਗਿਆ ਹੋਣੀ ਚਾਹੀਦੀ ਹੈ ਜੇ ਹਿਮਾਚਲ ਵਾਲੇ ਇਸ ਹਰਕਤ ਤੋਂ ਬਾਜ਼ ਨਹੀਂ ਆਉਣਗੇ ਇਸ ਗੱਲ ਦਾ ਬਹੁਤ ਵੱਡਾ ਸਿੱਖ ਸੰਗਤਾਂ ਦੇ ਵਿੱਚ ਬਨਾਦ ਦੇ ਵਿੱਚ ਰੋਸ ਹੈ ਔਰ ਮੈਂ ਮੁੱਖ ਮੰਤਰੀ ਨੂੰ ਹਿਮਾਚਲ ਦੇ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਅਫਸਰਾਂ ਨੇ ਨੋ ਸਿੱਖ ਨੌਜਵਾਨਾਂ ਤੇ ਪੰਜਾਬ ਦੇ ਨੌਜਵਾਨਾਂ ਤੇ ਪਰਚੇ ਕੀਤੇ ਤੁਰੰਤ ਰੱਦ ਕਰੋ ਇਸ ਮਾਹੌਲ ਨੂੰ ਸ਼ਾਂਤ ਕਰੋ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਮੈਂ ਅਪੀਲ ਕਰਦਾ ਕਿ ਹਿਮਾਚਲ ਦੇ ਮੁੱਖ ਮੰਤਰੀ ਨਾਲ ਗੱਲ ਕਰੇ ਇਹ ਨਹੀਂ ਕਿ ਹਿਮਾਚਲ ਦੇ ਵਾਹਨ ਆਉਣ ਉਹਨਾਂ ਦੀ ਸੁਰੱਖਿਆ ਲਈ ਇੱਥੋਂ ਪੁਲਿਸ ਮੁਹੱਈਆ ਕਰਾਈ ਜਾਵੇ ਤੇ ਇੱਥੋਂ ਦੇ ਜਿਹੜੇ ਸਿੱਖ ਨੌਜਵਾਨ ਕਹਿ ਲਓ ਜਾਂ ਸੰਗਤਾਂ ਕਹਿ ਲਓ ਆਪੋ ਆਪਣੇ ਮੋਟਰਸਾਈਕਲਾਂ ਦੁਆਰਾ ਆਪੋ ਆਪਣੇ ਵਾਹਨਾਂ ਦੁਆਰਾ ਉੱਥੇ ਜਾਂਦੇ ਆ ਉਹਨਾਂ ਅੱਗੇ ਵੀ ਇਹ ਮੰਗ ਰੱਖਣ ਵੀ ਸਾਡੇ ਵੀ ਸਾਡੇ ਜਾ ਰਹੇ ਜਤੂਰਾਂ ਨੂੰ ਵੀ ਸੁਰੱਖਿਆ ਮਹੀਆ ਕਰਾਈ ਜਾਵੇ ਕਿ ਨਹੀਂ ਕਰਾਈ ਜਾਵੇ ਇਹ ਬਿਲਕੁਲ ਗਲਤ ਗੱਲ ਹੋ ਰਹੀ ਹੈ ਇਸ ਗੱਲ ਦੀ ਮੈਂ ਭਰਪੂਰ ਨਿੰਦਿਆ ਕਰਦਾ ਔਰ ਹਮਾਤਲ ਸਰਕਾਰ ਨੂੰ ਤਾੜਨਾ ਕਰਦਾ ਇਹੋ ਜੇ ਮਾਹੌਲ ਨੂੰ ਢੁਕਾਉਣ ਦਾ ਯਤਨ ਨਾ ਕਰਨ ਦੇਸ਼ ਦੇ ਵਿੱਚ ਹਰ ਇੱਕ ਨੂੰ ਬਰਾਬ ਦੇਸ਼ ਵਿੱਚ ਹਰ ਨਾਗਰਿਕ ਬਰਾਬਰਤਾ ਦਾ ਅਧਿਕਾਰ ਰੱਖਦਾ ਬਾਕੀ ਸੰਤ巴巴 ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਕੌਮ ਦੀ ਧਾਰਮਿਕ ਸ਼ਖਸੀਅਤ ਸੀ ਉਹਨਾਂ ਨੇ ਕੌਮ ਦੇ ਹੱਕਾਂ ਲਈ ਜੰਗ ਲੜੀ ਹੈ ਦੂਜੀ ਗੱਲ ਉਹਨਾਂ ਨੇ ਹਮੇਸ਼ਾ ਹਰ ਧਰਮ ਦਾ ਸਤਿਕਾਰ ਕੀਤਾ ਉਹਨਾਂ ਨੇ ਹਿੰਦੂ ਧਰਮ ਦਾ ਵੀ ਸਤਿਕਾਰ ਕੀਤਾ ਮੁਸਲਮਾਨ ਧਰਮ ਦਾ ਵੀ ਸਤਿਕਾਰ ਕੀਤਾ ਦੂਜੇ ਧਰਮਾਂ ਲਈ ਵੀ ਹਰ ਸਮੇਂ ਆਪਣੀ ਅਪੀਲ ਦੇ ਵਿੱਚੋਂ ਸਤਕਾਰਤ ਅਪੀਲਾਂ ਕਰਦੇ ਰਹੇ ਆ ਉਹ ਸਾਰਿਆਂ ਉਹਨਾਂ ਨੇ ਸਮੁੱਚੇ ਧਰਮਾਂ ਦਾ ਸਤਿਕਾਰ ਕੀਤਾ ਇਹ ਕੁਝ ਵਿਅਕਤੀ ਉਹਨਾਂ ਦੀ ਸ਼ਖਸੀਅਤ ਪ੍ਰਤੀ ਨਫ਼ਰਤ ਭਰਿਆ ਕੂੜ ਨਾਲ ਭਰਿਆ ਪ੍ਰਚਾਰ ਕਰ ਰਹੇ ਆ ਨਫ਼ਰਤ ਦੀ ਅੱਖ ਨਾਲ ਉਹਨਾਂ ਦੀ ਸ਼ਖਸੀਅਤ ਨੂੰ ਅੱਗੇ ਲਿਆ ਕੇ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਜਿਹੜੀ ਸ਼ਖਸੀਅਤ ਲਈ ਸਤਖਣ ਸ੍ਰੀ ਹਰਮੰਦਰ ਸਾਹਿਬ ਉਹਨਾਂ ਦੀ ਯਾਦ ਵਿੱਚ ਪਵਿੱਤਰ ਗੁਰੂ ਅਸਥਾਨ ਬਣ ਚੁੱਕੇ ਆ ਦਿੱਤੇ ਹਰ ਪ੍ਰਾਣੀ ਮਾਤਰ ਜਾ ਕੇ ਨਤਮਸਤਕ ਹੁੰਦਾ ਉਹ ਸਿੱਖਾਂ ਲਈ ਹਮੇਸ਼ਾ ਹੀ ਸਰਵ ਪ੍ਰਵਾਨਤ ਹੈ ਔਰ ਹਰ ਸਿੱਖ ਦਾ ਸਿਰ ਉਹਨਾਂ ਦੀ ਕੁਰਬਾਨੀ ਅੱਗੇ ਉਹਨਾਂ ਦੀ ਮਹਾਨ ਸ਼ਖਸੀਅਤ ਅੱਗੇ ਸਿਰ ਝੁਕਦਾ ਮਾਤਲ ਸਰਕਾਰ ਨੂੰ ਮੈਂ ਫੇਰ ਤਾੜਨਾ ਕਰਦਾ ਸਾਡੇ ਨੌਜਵਾਨਾਂ ਨੂੰ ਜਿਨ੍ਹਾਂ ਤੇ ਪਰਚੇ ਕੀਤੇ ਤੁਰੰਤ ਰੱਦ ਕਰੋ ਜਾਂ ਜੋ ਸਾਡੇ ਨੌਜਵਾਨਾਂ ਦੇ ਨਾਲ ਜਾਂ ਸੰਗਤਾਂ ਨਾਲ ਜੋ ਵਿਤਕਰਾ ਕੀਤਾ ਜਾ ਰਿਹਾ ਉਹਨੂੰ ਤੁਰੰਤ ਬੰਦ ਕਰ ਲਓ ਅਗਰ ਜੇ ਤੁਸੀਂ ਨਾ ਇਹ ਕਦਮ ਪੁੱਟਿਆ ਤਾਂ ਸਾਨੂੰ ਇਸ ਲਈ ਮਜਬੂਰ ਨਾ ਕਰੋ ਕਿ ਅਸੀਂ ਸ਼ਾਂਤਮਈ ਪ੍ਰੋਟੈਸਟ ਜਾਂ ਤੁਹਾਡੇ ਖਿਲਾਫ ਕੋਈ ਸ਼ਾਂਤਮਈ ਐਸਾ ਪ੍ਰੋਗਰਾਮ ਦਈਏ ਜਿਹਦੇ ਨਾਲ ਕੱਲ ਨੂੰ ਤੁਹਾਨੂੰ ਵੀ ਹਿਮਾਚਲ ਦੇ ਵਿੱਚ ਰਹਿਣ ਵਾਸਤੇ ਕੋਈ ਨਾ ਕੋਈ ਮੁਸ਼ਕਲ ਪੇਸ਼ ਆਵੇ